ਇੱਕ ਤਾਂ ਬੁੜੇ ਨੇ ਪਤਾ ਨਹੀਂ ਕਿੱਦਣ ਮਰਨਾ, ਸਾਰਾ ਦਿਨ ਖਾਉ ਖਾਉ ਕਰੀ ਜਾਊ।
ਦਵਾਈ ਦਵਾ ਦਿਓ। ਹਾਏ ਪਾਣੀ, ਹਾਏ ਪੁੱਤ, ਦਵਾਈ ਦਵਾ ਦਿਓ।
ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਜਾਂ ਤਾਂ ਇਸ ਘਰ 'ਚ ਪਿਤਾ ਜੀ ਰਹਿਣਗੇ ਤੇ ਜਾਂ ਫਿਰ ਮੈਂ ਰਹੂੰਗੀ।
ਹਾਏ, ਦਵਾਈ ਦਵਾ ਦਿਓ ਪੁੱਤ, ਮੁੱਕ ਗਈ।
ਮੈਂ ਕੀ ਕਹਿ ਰਹੀ ਹਾਂ, ਮੇਰੀ ਗੱਲ ਸੁਣੋ ਪਹਿਲਾਂ।
ਤੇਰੇ ਮਾਂ-ਬਾਪ ਵੀ ਤਾਂ ਤੇਰੇ ਭਰਾਵਾਂ ਨਾਲ ਹੀ ਰਹਿੰਦੇ ਨੇ, ਉਹਨਾਂ ਨੂੰ ਕਿਹੜਾ ਘਰੋਂ ਕੱਢਤਾ?
ਪਰ ਮੇਰੇ ਮਾਂ-ਬਾਪ ਕਿਸੇ ਨੂੰ ਡਿਸਟਰਬ ਨਹੀਂ ਕਰਦੇ। ਮੈਂ ਤਾਂ ਕਹਿੰਦੀ ਇਹਨਾਂ ਨੂੰ ਅਨਾਥ ਆਸ਼ਰਮ ਛੱਡ ਆਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਫਾਦਰ ਸਾਹਿਬ ਨੇ ਜੀ ਮੇਰੇ। ਘਰ ਦਾ ਮਾਹੌਲ ਥੋੜਾ ਜਿਹਾ ਠੀਕ ਨਹੀਂ ਹੈਗਾ, ਤੁਹਾਡੇ ਕੋਲੇ ਛੱਡ ਕੇ ਚੱਲਿਆ, ਖਿਆਲ ਰੱਖਿਓ ਇਹਨਾਂ ਦਾ।
ਇਹਨਾਂ ਦਾ ਖਿਆਲ ਰੱਖਣ ਦੀ ਗੱਲ ਕਰਦੇ ਹੋ? ਇਹ ਭਲੇ ਪੁਰਸ਼ ਸਾਰੀ ਉਮਰ ਦੂਜਿਆਂ ਦਾ ਖਿਆਲ ਰੱਖਦੇ ਰਹੇ ਨੇ।
ਤੁ- ਤੁਸੀਂ ਇਹਨਾਂ ਨੂੰ ਜਾਣਦੇ ਹੋ?
ਇਹਨਾਂ ਨੂੰ ਕੌਣ ਨਹੀਂ ਜਾਣਦਾ? ਅੱਜ ਤੋਂ ਤੀਹ ਸਾਲ ਪਹਿਲਾਂ ਇਹ ਤੁਹਾਨੂੰ ਇੱਥੋਂ ਲੈ ਕੇ ਗਏ ਸੀ। ਤੁਸੀਂ ਆਪਦਾ ਖਿਆਲ ਰੱਖਿਓ।